ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਇਸੁ ਗੁਫਾ ਮਹਿ ਅਖੁਟ ਭੰਡਾਰਾ, ਤਿਸ ਵਿੱਚ ਵਸੈ ਹਰ ਅਲਖ ਅਪਾਰਾ। ਆਪੇ ਗੁਪਤ ਪ੍ਰਗਟ ਹੈ ਆਪੇ, ਗੁਰ ਸ਼ਬਦੀ ਆਪ ਬੁਝਾਵਣਿਆ। ਹਉ ਵਾਰੀ ਜਿਉ ਵਾਰੀ, ਅੰਮ੍ਰਿਤ ਨਾਮ ਮਨ ਵਸਾਵਣਿਆ। ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰਮਤੀ ਅੰਮ੍ਰਿਤ ਪਿਆਵਣਿਆ। ਰਹਾਉ। ਹਉਮੈ ਮਾਰ ਬਜਰ ਕਪਾਟ ਖੁਲਾਇਆ, ਨਾਮ ਅਮੋਲਕ ਗੁਰ ਪ੍ਰਸਾਦੀ ਪਾਇਆ। ਬਿਨ ਸ਼ਬਦੇ ਨਾਮ ਨਾ ਪਾਏ ਕੋਈ, ਗੁਰ ਕਿਰਪਾ ਮਨ ਵਸਾਵਣਿਆ। ਗੁਰ ਗਿਆਨ ਅੰਜਨ ਸਚ ਨੇਤਰੀ ਪਾਇਆ, ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਜੋਤੀ ਜੋਤ ਮਿਲੀ ਮਨ ਮਾਨਿਆ, ਹਰ ਦਰ ਸੋਭਾ ਪਾਵਣਿਆ। ਸਰੀਰੋਂ ਭਾਲਣ ਕੋ ਬਾਹਰ ਜਾਏ, ਨਾਮ ਨ ਲਹੈ ਬਹੁਤ ਬਿਗਾਰ ਦੁਖ ਪਾਏ। ਮਨਮੁਖ ਅੰਧੇ ਸੂਝੈ ਨਾਹੀ, ਫਿਰ ਘਿਰ ਆਏ ਗੁਰਮੁਖ ਬਥ ਪਾਵਣਿਆ। ਗੁਰ ਪ੍ਰਸਾਦੀ ਸੱਚਾ ਹਰ ਪਾਏ, ਮਨ ਤਨ ਵੇਖੈ ਹਉਮੈ ਮੈਲ ਜਾਏ। ਬੈਸ ਸਥਾਨ ਸਦ ਹਰ ਗੁਣ ਗਾਵੈ, ਸੱਚਾ ਸ਼ਬਦ ਸਮਾਵਣਿਆ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉਥੈ ਅਨਹਦ ਸ਼ਬਦ ਵਜਹਿ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ।
ਬਿਨ ਸ਼ਬਦ ਅੰਤਰ ਆਨੇਰਾ। ਨਾ ਵਸਤ ਲਹੇ ਨਾ ਚੁਕੈ ਫੇਰਾ। ਸਤਿਗੁਰ ਹੱਥ ਕੂੰਜੀ ਹੋਰਤ ਦਰ ਖੁੱਲੈ ਨਾਹੀ। ਗੁਰ ਪੂਰੈ ਭਾਗ ਮਿਲਾਵਣਿਆ। ਗੁਪਤ ਪ੍ਰਗਟ ਤੂੰ ਸਭਨੀ ਥਾਈ, ਗੁਰ ਪ੍ਰਸਾਦੀ ਮਿਲ ਸੋਝੀ ਪਾਈ। ਨਾਨਕ ਨਾਮ ਸਲਾਹੇ ਸਦਾ ਤੂੰ, ਗੁਰਮੁਖ ਮਨ ਵਸਾਵਣਿਆ। ਗੁਪਤ ਪ੍ਰਗਟ ਤੂੰ ਸਭਨੀ ਥਾਈ, ਗੁਰ ਪ੍ਰਸਾਦੀ ਮਿਲ ਸੋਝੀ ਪਾਈ। ਨਾਨਕ ਨਾਮ ਸਲਾਹੇ ਸਦਾ ਤੂੰ, ਗੁਰਮੁਖ ਮਨ ਵਸਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚੌਵੀ ਦੇ ਉੱਪਰ ਅੰਕਿਤ ਹੈ। ਗੁਰੂ ਅਮਰਦਾਸ ਮਹਾਰਾਜ ਜੀ ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ ਅੰਮ੍ਰਿਤ ਨਾਮ ਮਨ ਵਸਾਵਣਿਆ। ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਕੁਰਬਾਨ ਜਾਂਦੀ ਹੈ ਜਿਨ੍ਹਾਂ ਨੇ ਪਰਮੇਸ਼ਰ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਆਪਣੇ ਮਨ ਦੇ ਵਿੱਚ ਵਸਾਇਆ ਹੈ। ਅੰਮ੍ਰਿਤ ਨਾਮ ਮਹਾਰਸ ਮੀਠਾ। ਤੇ ਸਤਿਗੁਰੂ ਦਾ ਜਿਹੜਾ ਨਾਮ ਹੈ ਨਾ ਪਰਮੇਸ਼ਰ ਦਾ, ਤੇ ਸਤਿਗੁਰੂ ਕਹਿੰਦੇ ਇਹਦਾ ਰਸ ਬਹੁਤ ਮਿੱਠਾ ਹੈ, ਪਰ ਬਿਨ ਚਾਖੇ ਸਾਧ ਨਾ ਜਾਪੇ। ਜਿੰਨੇ ਤੱਕ ਇਹਨੂੰ ਅਸੀਂ ਪ੍ਰਾਪਤ ਨਹੀਂ ਕਰਦੇ ਤੇ ਇਹਦੀ ਜਿਹੜੀ ਸਾਡੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਹੈ ਉਹਦੀ ਸਾਨੂੰ ਸਮਝ ਨਹੀਂ ਆ ਸਕਦੀ। ਗੁਰੂ ਸਾਹਿਬ ਜੀ ਨੇ ਉਦਾਹਰਨਾਂ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀਆਂ। ਕਹਿੰਦੇ ਜਿੱਦਣ ਉਹਦੇ ਨਾਮ ਦੇ ਵਿੱਚ ਜੁੜਦੇ ਆ, ਨਾਮ ਮਨ ਵਿੱਚ ਵਸਦਾ ਹੈ ਤੇ ਉਹਦਾ ਨਾਮ ਅੰਮ੍ਰਿਤ ਜਿਹੜਾ ਹੈ ਬੜਾ ਮਿੱਠਾ ਲੱਗਦਾ ਹੈ। ਨਾਮ ਪ੍ਰਭੂ ਕਾ ਲਾਗਾ ਮਿੱਠਾ।
ਅੰਮ੍ਰਿਤ ਨਾਮ ਮਹਾਰਸ ਮੀਠਾ, ਪਰ ਕਿਸ ਤਰ੍ਹਾਂ ਮਿਲਦਾ? ਗੁਰਮਤੀ ਅੰਮ੍ਰਿਤ ਪੀਆਵਣਿਆ। ਗੁਰੂ ਦੀ ਮੱਤ ਦੇ ਨਾਲ ਹੀ ਅਸੀਂ ਆਪਣੇ ਜੀਵਨ ਦੇ ਅੰਦਰ ਇਹ ਅੰਮ੍ਰਿਤ ਪ੍ਰਾਪਤ ਕਰ ਸਕਦੇ ਹਾਂ। ਹਉ ਵਾਰੀ ਜਿਉ ਵਾਰੀ ਅੰਮ੍ਰਿਤ ਨਾਮ ਮਨ ਵਸਾਵਣਿਆ, ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰਮਤੀ ਅੰਮ੍ਰਿਤ ਪਿਆਵਣਿਆ ਰਹਾਉ। ਇਸ ਗੁਫਾ ਮੈਂ ਅਖੁੱਟ ਭੰਡਾਰਾ। ਇਹ ਜਿਹੜਾ ਸਰੀਰ ਹੈ ਨਾ, ਇਹਨੂੰ ਸਤਿਗੁਰੂ ਗੁਫਾ ਕਹਿ ਰਹੇ। ਕਿਉਂ ਕਿਉਂ ਕਿਹਾ? ਕਿਉਂਕਿ ਜਿਹੜੇ ਜੋਗੀ ਸਨ, ਪਹਾੜਾਂ ਦੀਆਂ ਕੰਧਰਾਂ ਤੇ ਬਹਿ ਜਾਣਾ ਜਾ ਕੇ, ਉਹਨਾਂ ਨੇ ਗੁਫਾਵਾਂ ਦੇ ਵਿੱਚ ਬਹਿ ਜਾਣਾ, ਤੇ ਉਹਨਾਂ ਨੇ ਆਖਿਆ ਵੀ ਅਸੀਂ ਉਸ ਗੁਫਾ ਦੇ ਵਿੱਚ ਬੈਠ ਕੇ ਫਿਰ ਅਸੀਂ ਆਪਣੇ ਅੰਦਰ ਨੂੰ ਦੇਖਾਂਗੇ। ਤੇ ਸਤਿਗੁਰੂ ਕਹਿੰਦੇ ਇਹ ਸਰੀਰ ਗੁਫਾ ਹੈ, ਇਸ ਗੁਫਾ ਮੈਂ ਅਖੁੱਟ ਭੰਡਾਰ। ਪਰਮਾਤਮਾ ਨੇ ਇੰਨੇ ਆਤਮਿਕ ਜੀਵਨ ਦੇਣ ਵਾਲੇ ਗੁਣ ਇਹਦੇ ਵਿੱਚ ਪੈਦਾ ਕੀਤੇ ਆ ਤੇ ਉਹਦਾ ਭੰਡਾਰ ਅੰਦਰ ਭਰਿਆ ਪਿਆ, ਬਾਹਰ ਲੱਭਣ ਦੀ ਜ਼ਰੂਰਤ ਨਹੀਂ ਹੈ। ਸਤਿਗੁਰੂ ਕਹਿੰਦੇ ਅੰਦਰ ਅੰਮ੍ਰਿਤ ਖੂਟਾ ਭਰਿਆ, ਅੰਦਰ ਤਾਂ ਖੂਹ ਭਰਿਆ ਪਿਆ ਹੈ। ਤੇ ਕਿੱਦਾਂ ਮਿਲਦਾ? ਸ਼ਬਦ ਕਾਢ ਪੀਏ ਪਨਹਾਰੀ। ਜਦੋਂ ਅਸੀਂ ਸ਼ਬਦ ਦੇ ਨਾਲ ਜੁੜਦੇ ਹਾਂ ਤੇ ਇਹਨੂੰ ਅਸੀਂ ਪੀਣ ਦਾ ਯਤਨ ਕਰਦੇ ਹਾਂ। ਗੁਰੂ ਅਮਰਦਾਸ ਜੀ ਦੇ ਬਚਨ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨ ਮੁਖਾਂ ਸਾਧਨਾ। ਅੰਮ੍ਰਿਤ ਦਾ ਹਰੇਕ ਹਿਰਦੇ ਘਰ ਦੇ ਵਿੱਚ ਨਕਾ ਨਕ ਭਰਿਆ ਹੈ, ਪਰ ਜਿਹੜੇ ਮਨ ਦੇ ਪਿੱਛੇ ਤੁਰਦੇ ਆ ਇਸ ਸਵਾਦ ਨੂੰ ਪ੍ਰਾਪਤ ਨਹੀਂ ਕਰਦੇ। ਗੁਰੂ ਸਾਹਿਬ ਉਦਾਹਰਨ ਦਿੰਦੇ, ਕਹਿੰਦੇ ਜਿਉਂ ਕਸਤੂਰੀ ਮਿਰਗ ਨਾ ਜਾਣੇ। ਹਿਰਨ ਦੀ ਨਾਭੀ ਦੇ ਵਿੱਚ ਬੜੀ ਕੀਮਤੀ ਚੀਜ਼ ਹੁੰਦੀ ਹੈ, ਖੁਸ਼ਬੂ ਆਉਂਦੀ ਆ, ਪਰ ਉਹ ਬਾਹਰ ਲੱਭਦੀ ਫਿਰਦੀ ਹੈ। ਜਿਉਂ ਕਸਤੂਰੀ ਮਿਰਗ ਨਾ ਜਾਣੇ ਭ੍ਰਮ ਦਾ ਭਰਮ ਭੁਲਾਇਆ। ਸਤਿਗੁਰੂ ਕਹਿੰਦੇ ਸਮਝ ਲਓ ਇਹ ਗੁਫਾ ਹੀ ਆ, ਇਹ ਜਿਹੜਾ ਸਰੀਰ ਹੈ ਨਾ ਗੁਫਾ ਹੀ ਆ, ਇਹਦੇ ਅੰਦਰ ਆਤਮਿਕ ਗੁਣਾਂ ਦੇ ਭੰਡਾਰ ਭਰੇ ਪਏ ਆ, ਖਤਮ ਹੋਣ ਵਾਲੇ ਨਹੀਂ ਹਨ। ਇਸ ਗੁਫਾ ਮੈਂ ਅਖੁੱਟ ਭੰਡਾਰਾ, ਤਿਸ ਵਿੱਚ ਵਸੇ ਹਰ ਅਲਖ ਅਪਾਰਾ। ਇਸ ਸਰੀਰ ਦੇ ਅੰਦਰ ਹੀ ਤਿਸ ਵਿੱਚ ਵਸੈ ਹਰ ਹਰੀ ਪਰਮੇਸ਼ਰ ਵਾਹਿਗੁਰੂ ਵਸਦਾ ਹੈ, ਜਿਹੜਾ ਅਲਖ ਹੈ, ਅਪਾਰ ਹੈ, ਲਖਿਆ ਨਹੀਂ ਜਾ ਸਕਦਾ, ਬੇਅੰਤ ਹੈ। ਕੱਲ੍ਹ ਵੀ ਸ਼ਬਦ ਆਪਾਂ ਵਿਚਾਰ ਰਹੇ ਸੀ, ਸਤਿਗੁਰੂ ਕਹਿੰਦੇ ਇਸ ਤਨ ਮੈਂ ਮਨ ਕੋ ਕੋ ਗੁਰਮੁਖ ਦੇਖੇ। ਇਹਦੇ ਅੰਦਰ ਮਨ ਵੀ ਹੈ, ਕੋਈ ਭਾਗਾਂ ਵਾਲਾ ਦੇਖ ਰਿਹਾ, ਭਟਕ ਰਿਹਾ ਨਹੀਂ ਤਾਂ। ਭਾਏ ਭਗਤ ਜਾਂ ਹਉਮੈ ਸੋਖੇ, ਸਿੱਧ ਸਾਧਕ ਮੋਹਣ ਧਾਰੀ ਰਹੇ ਲਿਵ ਲਾਏ, ਤਿਨ ਵੀ ਤਨ ਮੈਂ ਮਨ ਨਾ ਦਿਖਾਵਣਿਆ। ਤੇ ਉਹਨਾਂ ਨੇ ਵੀ ਅੰਦਰ ਮਨ ਨਹੀਂ ਦੇਖਿਆ, ਪਰ ਭਟਕ ਰਹੇ ਆ। ਉਹਨਾਂ ਆਖਿਆ ਵੀ ਚਲੋ ਆਪਾਂ ਜੰਗਲਾਂ ਦੇ ਵਿੱਚ ਚਲੇ ਜਾਈਏ। ਘਰ ਛੱਡ ਦਿੱਤਾ, ਖਾਣਾ ਪੀਣਾ ਛੱਡ ਦਿੱਤਾ, ਉੱਥੇ ਘਾਹ ਫੂਸ ਖਾ ਰਹੇ ਆ, ਪੱਤੇ ਖਾ ਰਹੇ ਆ। ਬੜਾ ਸੋਹਣਾ ਸਤਿਗੁਰ ਨੇ ਆਖਿਆ, ਕਹਿੰਦੇ ਗ੍ਰਹਿ ਤਜ ਬਨ ਖੰਡ ਜਾਈਏ, ਚੁਣ ਖਾਈਏ ਕੰਧਾ, ਅਜੂ ਵਿਕਾਰ ਨਾ ਛੋਡੀ ਪਾਪੀ ਮਨ ਮੰਦਾ। ਪਰ ਪਾਪੀ ਮਨ ਤਾਂ ਨਾਲ ਹੀ ਚਲਾ ਗਿਆ ਨਾ। ਭਾਵੇਂ ਤੂੰ ਗੁਫਾ ਦੇ ਵਿੱਚ ਸਤਿਗੁਰੂ ਕਹਿੰਦੇ ਬਹਿ ਜਾ, ਪਰ ਮਨ ਤਾਂ ਭਟਕ ਰਿਹਾ ਨਾ। ਤੇ ਜਿੱਦਣ ਇਹ ਸਮਝ ਆਏਗੀ ਤਾਂ ਉਹ ਮੇਰਾ ਹਰੀ ਮੇਰੇ ਨਾਲ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣੇ। ਮਨ ਨੂੰ ਵਾਰ-ਵਾਰ ਕਹਿਣਾ, ਇਸੁ ਗੁਫਾ ਮਹਿ ਅਖੁੱਟ ਭੰਡਾਰਾ, ਤਿਸ ਵਿੱਚ ਵਸੈ, ਉਹਦੇ ਵਿੱਚ, ਇਸ ਸਰੀਰ ਦੇ ਵਿੱਚ ਹਰ ਅਲਖ ਅਪਾਰਾ, ਉਹ ਪਰਮੇਸ਼ਰ ਅਲੱਖ ਹੈ। ਹੁਣ ਲੋਕਾਂ ਦੇ ਸਵਾਲ ਹੈ ਕਿ ਰੱਬ ਦਿਖਦਾ ਹੀ ਨਹੀਂ, ਜੇ ਸਾਡੇ ਅੰਦਰ ਹੈ ਉਹ ਦਿਖਦਾ ਨਹੀਂ। ਹੁਣ ਸਤਿਗੁਰ ਅਗਲੀ ਪੰਕਤੀ ਵਿੱਚ ਉਹ ਗੱਲ ਸਪਸ਼ਟ ਕਰਦੇ ਆ, ਆਪੇ ਗੁਪਤ ਪ੍ਰਗਟ ਹੈ ਆਪੇ, ਗੁਰ ਸ਼ਬਦੀ ਆਪ ਬੁਝਾਵਣਿਆ। ਉਹ ਕਿੱਦਾਂ ਸਮਝ ਆਉਂਦੀ ਹੈ? ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਾ ਭਾਵ ਨੂੰ ਖਤਮ ਕਰਦੇ ਹਾਂ, ਆਪ ਬੁਝਾਵਣਿਆ, ਤੇ ਸਮਝ ਆਉਂਦੀ ਹੈ ਵੀ ਉਹ ਪ੍ਰਮਾਤਮਾ ਹੀ ਸਭ ਜਗ੍ਹਾ ਗੁਪਤ ਰੂਪ ਦੇ ਵਿੱਚ ਵੀ ਆਪ ਹੈ ਤੇ ਪ੍ਰਗਟ ਰੂਪ ਦੇ ਵਿੱਚ ਵੀ ਆਪ ਵਸਦਾ ਹੈ। ਆਪੇ ਗੁਪਤ ਪ੍ਰਗਟ ਹੈ ਆਪੇ, ਗੁਰ ਸ਼ਬਦੀ ਆਪ ਬੁਝਾਵਣਿਆ। ਹਉ ਵਾਰੀ ਜਿਉ ਵਾਰੀ, ਅੰਮ੍ਰਿਤ ਨਾਮ ਮਨ ਵਸਾਵਣਿਆ। ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰਮਤੀ ਅੰਮ੍ਰਿਤ ਪੀਆਵਣਿਆ। ਗੁਰੂ ਦੀ ਮੱਤ ਲੈ ਕੇ ਇਹ ਅੰਮ੍ਰਿਤ ਪ੍ਰਾਪਤ ਹੁੰਦਾ ਹੈ। ਰਹਾਉ। ਹਉਮੈ ਮਾਰ ਬਜਰ ਕਪਾਟ ਖੁਲਾਇਆ। ਕਪਾਟ ਕਹਿੰਦੇ ਹਨ ਜਿਹੜੀ ਭਿੱਤ ਹੁੰਦੀ, ਦਰਵਾਜ਼ਾ ਜਿਹੜਾ ਹੈ। ਬਜਰ ਮਤਲਬ ਜਿਹੜਾ ਕਰੜਾ ਭਿੱਤ ਹੈ, ਕਰੜੀ ਭਿੱਤ ਹੈ, ਕਰੜਾ ਦਰਵਾਜ਼ਾ ਹੈ, ਬੜਾ ਸਖਤ ਹੈ। ਇਹ ਕਿੱਦਾਂ ਖੁੱਲ੍ਹਦਾ? ਕਹਿੰਦੇ ਹਉਮੈ ਮਾਰ, ਆਪਣੇ ਆਪ ਨੂੰ ਛੱਡ ਕੇ ਵਜਰ ਕਪਾਟ ਖੁਲਾਇਆ। ਨਾਮ ਅਮੋਲਕ ਗੁਰ ਪ੍ਰਸਾਦੀ ਪਾਇਆ। ਇਹ ਜਿਹੜਾ ਅਮੋਲਕ ਹੈ, ਅਮੋਲਕ ਮਤਲਬ ਜਿਹਦਾ ਕੋਈ ਮੁੱਲ ਨਹੀਂ ਹੈ। ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੇ ਵੱਟੋਂ ਰਹੇ ਲੋਕ ਬਿਲਲਾਏ। ਨਾਮ ਅਮੋਲਕ ਸਾਈ ਨਾਮ ਅਮੋਲ, ਕੀਮ ਨਾ ਕੋਈ ਜਾਣਦੋ। ਬੜਾ ਅਮੋਲ ਹੈ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਨਾਮ ਅਮੋਲਕ ਕਿੱਦਾਂ ਮਿਲਦਾ ਹੈ? ਗੁਰ ਪ੍ਰਸਾਦੀ ਪਾਇਆ, ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੋਇਆ। ਬਿਨ ਸ਼ਬਦੇ ਨਾਮ ਨਾ ਪਾਏ ਕੋਈ। ਬਿਨਾਂ ਸ਼ਬਦ ਵਿੱਚ ਜੁੜਿਆ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਨਹੀਂ ਹੈ। ਬਿਨ ਸ਼ਬਦ ਨਾਮ ਨਾ ਪਾਏ ਕੋਈ, ਗੁਰ ਕਿਰਪਾ ਮਨ ਵਸਾਵਣਿਆ। ਗੁਰੂ ਦੀ ਕਿਰਪਾ ਦੇ ਨਾਲ ਇਹ ਮਨ ਦੇ ਵਿੱਚ ਵਸਦਾ ਹੈ। ਕਿਉਂਕਿ ਜਿਹੜਾ ਸ਼ਬਦ ਹੈ ਨਾ, ਹੁਣ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਇਸ ਗੱਲ ਨੂੰ ਵੀ ਸਪਸ਼ਟ ਕਰ ਦਿੱਤਾ। ਹੁਣ ਲੋਕੀ ਸਵਾਲ ਕਰਨਗੇ, ਅੱਜ ਸਾਨੂੰ ਕੋਈ ਪੁੱਛੇਗਾ ਵੀ ਤੁਹਾਡਾ ਗੁਰੂ ਕੌਣ ਆ? ਆਪਾਂ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਹੈ। ਗੁਰੂ ਨਾਨਕ ਸਾਹਿਬ ਦਾ ਗੁਰੂ ਕੌਣ ਹੈ? ਸ਼ਬਦ ਗੁਰੂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜੀ ਸਾਡੀ ਸੁਰਤ ਹੈ ਉਹ ਚੇਲਾ ਹੈ, ਸ਼ਬਦ ਗੁਰੂ ਹੈ। ਤੇ ਸ਼ਬਦ ਤੋਂ ਬਿਨਾਂ, ਇਹ ਸ਼ਬਦ ਹੀ ਸੀ ਨਾ ਗੁਰੂ ਨਾਨਕ ਸਾਹਿਬ ਜੀ ਦੇ ਕੋਲੋਂ। ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋ ਸੇ ਆਪਣਾ ਪੰਥ ਨਿਰਾਲਾ। ਉਹ ਸ਼ਬਦ ਸੀ ਗੁਰੂ ਸਾਹਿਬ ਜੀ ਕੋਲ। ਗੁਰੂ ਸਾਹਿਬ ਮਹਾਰਾਜ ਕਹਿੰਦੇ ਸਾਧ ਸੰਗਤ, ਭਾਈ ਗੁਰਦਾਸ ਜੀ, ਸਾਧ ਸੰਗਤ ਗੁਰ ਸ਼ਬਦ ਬਿਨ ਦੂਜੀ ਓਟ ਨਹੀਂ ਹੈ ਰਾਈ। ਰਾਈ ਦਾ ਦਾਣਾ ਕਿੰਨਾ ਕੁ ਬਰੀਕ ਹੁੰਦਾ। ਇੱਕ ਗੁਰੂ ਕੀ ਸੰਗਤ, ਇੱਕ ਗੁਰੂ ਕਾ ਸ਼ਬਦ। ਗੁਰ ਸਾਧ ਸੰਗਤ ਗੁਰ ਸ਼ਬਦ ਬਿਨ ਦੂਜੀ ਓਟ ਨਹੀਂ ਹੈ ਰਾਈ। ਇਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸ਼ਬਦ ਦੇ ਨਾਲ ਹੀ ਉਹਦੀ ਪ੍ਰਾਪਤੀ ਹੈ। ਸ਼ਬਦ ਹੀ ਸੁਣਿਆ ਸੀ ਨਾ ਭਾਈ ਲਹਿਣਾ ਜੀ ਨੇ, ਸ਼ਬਦ ਹੀ ਸੁਣਿਆ ਬਾਬਾ ਅਮਰਦਾਸ ਜੀ ਨੇ ਗੁਰੂ ਦੀ ਸ਼ਰਨ ਵਿੱਚ ਆ ਕੇ। ਬਿਨ ਸ਼ਬਦੇ ਨਾਮ ਨਾ ਪਾਏ ਕੋਈ, ਗੁਰ ਕਿਰਪਾ ਮਨ ਵਸਾਵਣਿਆ, ਗੁਰ ਗਿਆਨ ਅੰਜਨ ਸੱਚ ਨੇਤਰੀ ਪਾਇਆ। ਹੁਣ ਇਹ ਤਾਂ ਅੱਖਾਂ ਹੈਗੀਆਂ, ਇੱਕ ਅੱਖਾਂ ਹੋਰ ਹਨ, ਆਤਮਿਕ ਅੱਖਾਂ ਜਿਹੜੀਆਂ ਹਨ, ਨੇਤਰ ਜਿਹੜੇ ਸਾਡੇ, ਉਹਦੇ ਅੰਦਰ ਗੁਰੂ ਗਿਆਨ ਦਾ ਸੁਰਮਾ ਪਾਉਂਦਾ ਹੈ। ਜਿੱਦਾਂ ਸੁਰਮਾ ਹੁੰਦਾ ਨਾ, ਅੱਜ ਕੱਲ੍ਹ ਤਾਂ ਲੋਕੀ ਘੱਟ ਗਏ ਕੱਜਲ ਪਾਉਣਾ, ਸੁਰਮਾ ਪਾਉਣਾ। ਤੇ ਜਦੋਂ ਸੁਰਮਾ ਪਾਉਂਦੇ ਸੀ, ਜਦੋਂ ਸ- ਸਿਲਾਈ ਨਾਲ ਸੁਰਮਾ ਪਾਉਣਾ ਤੇ ਇੱਕ ਵਾਰੀ ਤਾਂ ਬੜਾ ਤਿੱਖਾ ਜਿਹਾ ਲੱਗਣਾ, ਪਾਣੀ ਨਿਕਲਣਾ ਗੰਦਾ, ਫਿਰ ਲੱਗਣਾ ਵੀ ਹੁਣ ਅੱਖਾਂ ਸਾਫ਼ ਹੋ ਗਈਆਂ। ਇਹ ਤਾਂ ਬਾਹਰੀ ਤੌਰ ਤੇ ਆ। ਇਸੇ ਤਰ੍ਹਾਂ ਜਿੱਦਣ ਗੁਰੂ ਦੇ ਗਿਆਨ ਦਾ ਸੁਰਮਾ ਮਿਲਦਾ ਹੈ, ਗੁਰ ਗਿਆਨ ਅੰਜਨ ਸੱਚ ਨੇਤਰੀ ਪਾਇਆ, ਤੇ ਕੀ ਹੋਇਆ? ਕਹਿੰਦੇ ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਹੁਣ ਅੰਤਰ ਦੇ ਰਾਰੇ ਨੂੰ ਸਿਆਰੀ, ਅੰਤਰ ਚਾਨਣ, ਅੰਦਰ ਚਾਨਣ ਹੋ ਗਿਆ। ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਅਗਿਆਨਤਾ ਦਾ ਹਨੇਰਾ ਜਿਹੜਾ ਹੈ ਉਹ ਖਤਮ ਹੋ ਗਿਆ। ਤੇ ਹੋਇਆ ਕੀ? ਜੋਤੀ ਜੋਤ ਮਿਲੀ ਮਨ ਮਾਨਿਆ। ਉਹ ਪਰਮ ਜੋਤ ਦੇ ਵਿੱਚ ਸਾਡੀ ਜੋਤ ਮਿਲ ਗਈ। ਜੋਤੀ ਜੋਤ ਮਿਲੀ ਮਨ ਮਾਨਿਆ, ਹਰ ਦਰ ਸੋਭਾ ਪਾਵਣਿਆ। ਫਿਰ ਹਰੀ ਦੇ ਦਰ ਤੇ ਉਹਨਾਂ ਨੂੰ ਸੋਭਾ ਮਿਲੀ। ਹੁਣ ਗੁਰੂ ਸਾਹਿਬ ਸਮਝਾ ਰਹੇ ਆ, ਕਹਿੰਦੇ ਜਿਹੜੇ ਲੋਕ ਸਰੀਰੋਂ ਭਾਲਣ ਕੋ ਬਾਹਰ ਜਾਏ, ਜਿਹੜਾ ਆਪਣੇ ਸਰੀਰ ਨੂੰ ਛੱਡ ਕੇ ਬਾਹਰ ਲੱਭਣ ਜਾਂਦਾ ਨਾ ਰੱਬ ਨੂੰ, ਸਰੀਰੋਂ ਭਾਲਣ ਕੋ ਬਾਹਰ ਜਾਏ। ਸਤਿਗੁਰ ਨੇ ਤਾਂ ਇਹ ਕਹਿਤਾ, ਇਹ ਸਰੀਰ ਸਭ ਧਰਮ ਹੈ, ਅੰਦਰ ਸੱਚੇ ਕੀ ਵਿੱਚ ਜੋਤ। ਆਪਾਂ ਬਾਣੀ ਪੜ੍ਹਦੇ ਨਾ ਸਾਧ ਸੰਗਤ ਜੀ, ਇਹਨੂੰ ਸਤਿਗੁਰ ਨੇ ਕਿਹਾ, ਕਹਿੰਦੇ ਕੰਚਨ ਕਾਇਆ ਕੋਟ ਗੜ੍ਹ ਵਿੱਚ ਹਰ ਹਰ ਸਿੱਧਾ। ਇਹ ਸੋਨੇ ਦਾ ਕਿਲ੍ਹਾ ਹੈ, ਬੜਾ ਕੀਮਤੀ ਹੈ, ਪਰ ਨਾਲ ਇਹ ਵੀ ਸਤਿਗੁਰੂ ਕਹਿੰਦੇ ਸਾਧੋ ਇਹ ਤਨ ਮਿਥਿਆ ਜਾਣੋ, ਵੀ ਇਹ ਤਾਂ ਸਰੀਰ ਮਿਥਿਆ ਹੋਇਆ ਨਾ, ਇਹ ਤਾਂ ਨਾਸ ਹੋ ਜਾਣਾ ਹੈ, ਖਤਮ ਹੋ ਜਾਣਾ ਹੈ, ਕਾਹਦਾ ਇਹਦਾ ਗਰਬ ਕਰਦੇ? ਕਾਹੇ ਰੇ ਨਰ ਗਰਬ ਕਰ ਤੋ ਬਿਨਸ ਜਾਏ ਝੂਠੀ ਦੇਹੀ। ਇੱਕ ਪਾਸੇ ਸਤਿਗੁਰੂ ਕਹਿੰਦੇ ਕੰਚਨ ਕਾਇਆ ਕੋਟਗੜ੍ਹ, ਵੀ ਇਹ ਤਾਂ ਬੜਾ ਅਮੋਲਕ ਹੈ। ਜਦੋਂ ਇੱਥੇ ਕਹਿ ਰਹੇ ਸਰੀਰ, ਸਰੀਰ ਨੂੰ ਛੱਡ ਕੇ ਬਾਹਰ ਕਿਉਂ ਜਾ ਰਹੇ ਹੋ, ਰੱਬ ਤਾਂ ਤੁਹਾਡੇ ਅੰਦਰ ਹੈ। ਕਿਉਂਕਿ ਇੱਕ ਉਦਾਹਰਣ ਹੈ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਵੀ ਦਿੱਤੀ ਹੈ। ਉਸ ਜਿਹੜਾ ਸਵਾਨ ਹੈ ਨਾ, ਕੁੱਤਾ ਜਿਹੜਾ ਹੁੰਦਾ ਹੈ, ਹੈ ਤਾਂ ਕੁੱਤਾ, ਉਹਦੇ ਵਿੱਚ ਔਗਣ ਬਹੁਤ ਹੈ, ਪਰ ਉਹਦੇ ਵਿੱਚ ਇੱਕੋ ਹੀ ਗੁਣ ਹੈ, ਉਹ ਹੈ ਵਫਾਦਾਰੀ। ਵਫਾਦਾਰ ਹੋਣਾ, ਇਮਾਨਦਾਰ ਹੋਣਾ ਹੀ ਤਾਂ ਭਗਤੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਜਿਹਦਾ ਉਦਾਹਰਨ ਦਿੱਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਨੇ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਜਿਹੜੇ ਸਰੀਰ, ਸਰੀਰ ਦੇ ਵਿੱਚ ਹੀ ਇਹ ਸਰੀਰ ਸਭ ਧਰਮ ਹੈ, ਅੰਦਰ ਸੱਚੇ ਕੀ ਵਿੱਚ ਜੋਤ। ਇਹਦੇ ਅੰਦਰ ਹੀ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਸਭ ਕੁਛ ਘਰ ਮੈਂ, ਬਾਹਰ ਨਾਹੀ ਬਾਹਰ ਟੋਲੇ ਸੋ ਭਰਮ ਭੁਲਾਈ। ਜਿਹੜੇ ਕਹਿੰਦੇ ਜੰਗਲਾਂ ਦੇ ਵਿੱਚ ਹੈ, ਗੁਫਾ ਦੇ ਵਿੱਚ ਚਲੇ ਗਏ, ਜਿੱਦਾਂ ਪਹਿਲੀ ਪੰਕਤੀ ਗੁਰੂ ਸਾਹਿਬ ਨੇ ਦੱਸਿਆ, ਸਰੀਰੋਂ ਭਾਲਣ ਕੋ ਬਾਹਰ ਜਾਏ। ਇਹਨੂੰ ਸਤਿਗੁਰ ਨੇ ਦਿੱਤਾ। ਇਹੀ ਸਰੀਰ ਹੁੰਦਾ ਨਾ, ਇਹੀ ਭਗਤੀ ਕਰਦਾ, ਇਹੀ ਬਦਮਾਸ਼ੀ ਕਰਦਾ, ਇਹੀ ਚੋਰੀਆਂ ਕਰਦਾ, ਇਹੀ ਸਰੀਰ ਹੈ ਬ੍ਰਹਮ ਗਿਆਨੀ ਬਣ ਸਕਦਾ, ਇਹੀ ਸਰੀਰ ਜਿਹੜਾ ਹੈ ਵੱਡੇ ਤੋਂ ਵੱਡਾ ਡਾਕੂ ਚੋਰ ਬਣ ਜਾਂਦਾ। ਸਤਿਗੁਰੂ ਕਹਿੰਦੇ ਨਹੀਂ ਭਾਈ, ਇਹਨੂੰ ਪ੍ਰਮਾਤਮਾ ਦੇ ਮਾਰਗ ਤੇ ਲਾ, ਇਹਨੂੰ ਬਾਹਰ ਲੱਭਣ ਨਾ ਜਾ, ਰੱਬ ਤਾਂ ਤੇਰੇ ਅੰਦਰ ਬੈਠਾ। ਸਰੀਰੋਂ ਭਾਲਣ ਕੋ ਬਾਹਰ ਜਾਏ, ਕਿਉਂਕਿ ਸਤਿਗੁਰੂ ਨੇ ਕਿਹਾ, ਗੁਰੂ ਅਮਰਦਾਸ ਜੀ ਦੇ ਸ਼ਬਦ ਹੈ, ਕਿਉਂਕਿ ਸਤਿਗੁਰੂ ਜੀ ਜਾਂਦੇ ਸੀ, ਇੱਕ ਸਾਲ ਨਹੀਂ ਚਾਲੀ ਸਾਲ ਦਾ ਇੱਕ ਤਜਰਬਾ, ਗੰਗਾ ਇਸ਼ਨਾਨ ਕਰਨ ਜਾਂਦੇ ਆ। ਤੇ ਕਿਸੇ ਨੇ ਪੁੱਛ ਲਿਆ ਗੁਰੂ ਸਾਹਿਬ ਮਹਾਰਾਜ ਫਿਰ ਉਹ ਕਹਾਂ ਛੱਡ ਦਿੱਤਾ ਤੇ ਮਨ ਕਿੱਦਾਂ ਧੋਤਾ ਜਾਂਦਾ? ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ। ਫਿਰ ਆਪਾਂ ਪੜ੍ਹਦੇ ਹਾਂ ਆਨੰਦ ਸਾਹਿਬ ਦੇ ਵਿੱਚ, ਕਹਿੰਦੇ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਇਹਨੂੰ ਬਾਹਰ ਇਹ ਗੁਰੂ ਸਾਹਿਬ ਕਹਿੰਦੇ ਇਹ ਸਰੀਰ ਹੈ, ਇਹ ਪਰਮਾਤਮਾ ਨੇ ਕਿਰਪਾ ਕੀਤੀ ਹੈ। ਆਨੰਦ ਸਾਹਿਬ ਦੀ ਬਾਣੀ ਦੇ ਗੁਰੂ ਸਾਹਿਬ ਕਹਿੰਦੇ ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ ਤਾਂ ਤੂੰ ਜਗ ਮੇ ਆਇਆ। ਇਹ ਤੂੰ ਤਾਂ ਸੰਸਾਰ ਦੇ ਵਿੱਚ ਆਇਆ। ਗੁਰੂ ਸਾਹਿਬ ਮਹਾਰਾਜ ਫਿਰ ਅੱਗੇ ਕਹਿੰਦੇ ਭਾਈ ਜੇ ਜੀਵਨ ਦੇ ਵਿੱਚ ਤੂੰ ਸਮਝ ਨਹੀਂ ਲਈ, ਰੱਬ ਤੇਰੇ ਅੰਦਰ ਨਹੀਂ ਵਸਿਆ, ਤੇ ਫਿਰ ਕਹਿੰਦੇ ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੇ ਆਇਆ। ਇਹ ਸਰੀਰ ਸਭ ਧਰਮ ਹੈ। ਸਰੀਰੋਂ ਭਾਲਣ ਕੋ ਬਾਹਰ ਜਾਏ। ਜਿਹੜੇ ਕਹਿੰਦਾ ਫਲਾਨੀ ਜਗ੍ਹਾ ਰੱਬ ਵਸਦਾ, ਜੰਗਲਾਂ ਵਿੱਚ ਚਲੇ ਗਏ, ਗੁਰੂ ਸਾਹਿਬ ਕਹਿੰਦੇ ਉਹਨਾਂ ਦੀ ਹਾਲਤ ਕਿੱਦਾਂ ਦੀ ਹੈ? ਨਾਮ ਨਾ ਲਹੈ ਬਹੁਤ ਬਿਗਾਰ ਦੁੱਖ ਪਾਏ। ਨਾ ਤਾਂ ਉਹਨਾਂ ਨੂੰ ਪਰਮੇਸ਼ਰ ਦਾ ਨਾਮ ਮਿਲਦਾ ਤੇ ਬਿਗਾਰੀ ਬਣ ਜਾਂਦੇ ਆ। ਬਿਗਾਰ ਕਿੱਦਾਂ ਹੁੰਦੀ? ਕੋਈ ਬੰਦਾ ਕੰਮ ਕਰਾ ਲਵੇ। ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਸਾਧਨ ਨਹੀਂ ਹੁੰਦੇ ਸੀ ਟਰਾਂਸਪੋਰਟ, ਤੇ ਬੰਦੇ ਆਪਣਾ ਸਮਾਨ ਲੈ ਕੇ ਜਾਣਾ ਸਫ਼ਰ ਤੇ, ਕਿਸੇ ਬਿਗਾਰੀ ਨੂੰ ਬੁਲਾ ਲੈਂਦੇ ਸੀ, ਉਹਦੇ ਕੋਲ ਬਗਾਰ ਕਰਾਉਣੀ, ਉਹਨੇ ਦੂਸਰੇ ਪਿੰਡ ਸਮਾਨ ਛੱਡ ਦੇਣਾ ਤੇ ਉਹਨੂੰ ਪੈਸੇ ਦੇ ਦੇਣੇ। ਹੁਣ ਕੋਈ ਬੰਦਾ ਸਮਾਨ ਚੁੱਕ ਕੇ ਲੈ ਜਾਏ, ਉਹਦੀ ਬਗਾਰੀ ਨਾ ਦੇਵੇ, ਉਹਦਾ ਪੈਸਾ ਹੀ ਨਾ ਦੇਵੇ, ਤੇ ਉਹਦੇ ਤੋਂ ਕਿੰਨਾ ਦੁੱਖ ਹੋਏਗਾ ਉਹਨੂੰ ਵੀ ਮੈਂ ਇੰਨਾ ਸਮਾਨ ਚੁੱਕ ਕੇ ਲੈ ਗਿਆ। ਚਲ ਆਪਾਂ ਅੱਜ ਦੀ ਗੱਲ ਕਰਦੇ, ਸਟੇਸ਼ਨ 'ਤੇ ਚਲੇ ਜਾਓ, ਜੇ ਕੁਲੀ ਨੂੰ ਪੈਸੇ ਨਹੀਂ ਦਿਓਗੇ ਤੇ ਉਹਨੂੰ ਕਿੰਨਾ ਦੁੱਖ ਹੋਏਗਾ, ਤੇ ਬੁਰਾ ਭਲਾ ਹੀ ਕਹੇਗਾ ਨਾ। ਤੇ ਗੁਰੂ ਮਹਾਰਾਜ ਕਹਿੰਦੇ ਜਿਹੜੇ ਲੱਭਦੇ ਨਹੀਂ ਬਾਹਰ, ਸਰੀਰੋਂ ਭਾਲਣ ਕੋ ਬਾਹਰ ਜਾਏ, ਨਾਮ ਨਾ ਲਹੇ, ਉਹਨਾਂ ਨੂੰ ਕੀ ਮਿਲਿਆ? ਕਹਿੰਦੇ ਬਹੁਤ ਬਿਗਾਰ ਦੁੱਖ ਪਾਏ। ਮਤਲਬ ਗਏ ਤਾਂ ਹੈ, ਮਿਹਨਤ ਤਾਂ ਕੀਤੀ ਆ, ਪਰ ਹੱਥ ਕੁਛ ਵੀ ਨਹੀਂ ਆਇਆ, ਲੱਭਿਆ ਕੁਛ ਵੀ ਨਹੀਂ ਹੈ। ਵੀ ਉਹ ਗੁਫਾ ਦੇ ਵਿੱਚ ਚਲਾ ਗਿਆ, ਕੋਈ ਪਹਾੜਾਂ ਦੇ ਵਿੱਚ ਚਲਾ ਗਿਆ, ਕੋਈ ਕਿਤੇ ਪਹੁੰਚਿਆ, ਕੋਈ ਜੰਗਲਾਂ ਵਿੱਚ ਪਹੁੰਚਿਆ ਹੋਇਆ। ਹਾਂ, ਮਿਹਨਤ ਤਾਂ ਕਰਦੇ ਪਏ ਆ, ਪਰ ਉਹਨਾਂ ਨੂੰ ਕੁਛ ਮਿਲਿਆ, ਕੁਛ ਪ੍ਰਾਪਤ ਨਹੀਂ ਹੋਇਆ। ਸਰੀਰੋਂ ਭਾਲਣ ਕੋ ਬਾਹਰ ਜਾਏ, ਨਾਮ ਨਾ ਲਹੇ, ਬਹੁਤ ਬਿਗਾਰ ਦੁੱਖ ਪਾਏ, ਮਨ ਮੁਖ ਅੰਧੇ ਸੂਝੇ ਨਾਹੀ। ਜਿਹੜਾ ਮਨ ਦੇ ਪਿੱਛੇ ਤੁਰਦਾ ਉਹ ਅੰਨ੍ਹਾ ਹੈ, ਉਹਨੂੰ ਸਮਝ ਨਹੀਂ ਹੈ। ਫਿਰ ਘਿਰ ਆਏ, ਫਿਰ ਥੱਕ ਕੇ ਆ ਜਾਂਦਾ ਹੈ। ਗੁਰਮੁਖ ਬਥ ਪਾਵਣਿਆ, ਗੁਰੂ ਦੇ ਸਨਮੁਖ ਹੋ ਕੇ ਫਿਰ ਇਹ ਨਾਮ ਦੀ ਵਸਤੂ ਉਹਨੂੰ ਪ੍ਰਾਪਤ ਹੁੰਦੀ। ਗੁਰ ਪ੍ਰਸਾਦੀ ਸੱਚਾ ਹਰ ਪਾਏ, ਗੁਰੂ ਦੀ ਕਿਰਪਾ ਦੇ ਨਾਲ ਸੱਚੇ ਹਰੀ ਦੀ ਪ੍ਰਾਪਤੀ। ਰੱਬ ਤਾਂ ਬਹੁਤ ਹੈ, ਨਾਲ ਇਹ ਗੱਲ ਨੂੰ ਗੁਰੂ ਸਾਹਿਬ ਜ਼ਰੂਰ ਸਪਸ਼ਟ ਕਰਦੇ ਆ ਵੀ ਉਹ ਸੱਚਾ ਹੈ, ਸਦਾ ਥਿਰ ਰਹਿਣ ਵਾਲਾ ਹੈ।
ਸਦਾ ਥਿਰ ਰਹਿਣ ਵਾਲਾ। ਜਿਹੜੇ ਲੋਕਾਂ ਨੂੰ ਦੱਸਦੇ ਆਓ ਮੈਂ ਤੁਹਾਨੂੰ ਰੱਬ ਦੇ ਦਰਸ਼ਨ ਕਰ, ਜਿਹੜੇ ਆਪ ਰੱਬ ਬਣ ਕੇ ਬੈਠੇ ਸੀ, ਫਿਰ ਕਿੱਦਾਂ ਦੀਆਂ ਕਰਤੂਤਾਂ ਕਰਦੇ ਸੀ, ਫਿਰ ਕਿੱਦਾਂ ਦੀ ਉਹਨਾਂ ਦੀ ਹਾਲਤ ਹੋ ਗਈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਆਓ ਤੁਸੀਂ ਸੱਚੇ ਨਾਲ ਜੁੜੋ। ਗੁਰ ਪ੍ਰਸਾਦੀ ਸੱਚਾ ਹਰ ਪਾਏ, ਮਨ ਤਨ ਵੇਖੈ ਹਉਮੈ ਮੈਲ ਜਾਏ। ਜਦੋਂ ਅਸੀਂ ਆਪਣੇ ਮਨ ਨੂੰ ਦੇਖਦੇ ਹਾਂ, ਆਪਣੇ ਤਨ ਨੂੰ ਦੇਖਦੇ ਹਾਂ, ਸਮਝ ਆਉਂਦੀ ਆ, ਮਨ ਤਨ ਵੇਖੇ ਹਉਮੈ ਮੈਲ ਜਾਏ। ਜੇ ਤਾਂ ਹੁਣ ਘਰ ਦੇ ਵਿੱਚ ਸਾਰੇ ਬੰਦੇ ਆਪਣਾ ਫਰਜ਼ ਸਮਝਦੇ ਆ ਵੀ ਆਪਾਂ ਘਰ ਦੇ ਵਿੱਚ ਗੰਦਗੀ ਨਹੀਂ ਕਰਨੀ, ਹਰੇਕ ਬੰਦਾ, ਹਰੇਕ ਘਰ ਦਾ ਮੈਂਬਰ ਘਰ ਦੇ ਵਿੱਚ ਇਸ ਕਰ ਲੈ ਵੀ ਆਪਾਂ ਹੁਣ ਆਪਾਂ ਘਰ ਦੇ ਵਿੱਚ ਗੰਦਗੀ ਨਹੀਂ ਕਰਨੀ, ਤੇ ਆਪੇ ਸਫਾਈ ਰਹੇਗੀ। ਤੇ ਹੁਣ ਜੇ ਸੋਚ ਲਿਆ ਵੀ ਇੱਕ ਜਾਣੇ ਸਫਾਈ ਕਰੇਗਾ, ਬਾਕੀਆਂ ਨੇ ਗੰਦ ਹੀ ਪਾਉਣਾ, ਤੇ ਉਹਨੇ ਵੀ ਖਿਝ ਜਾਣਾ ਨਾ। ਤੇ ਤੇ ਸਾਨੂੰ ਇਹ ਅੰਦਰ ਗੰਦਗੀ ਆ ਜਿਹਨੂੰ ਉਹਨੂੰ ਸਾਫ਼ ਕਰਨ ਲਈ ਆਪੇ ਧਿਆਨ ਦੇਣਾ ਪੈਣਾ। ਤੇ ਅੰਦਰ ਬਹੁਤ ਮੈਲਾ। ਗੁਰੂ ਸਾਹਿਬ ਕਹਿੰਦੇ ਇਹ ਉਸ ਮਨ ਕੋ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾਹ। ਮਨ ਬਹੁਤ ਕਾਲਾ ਹੈ। ਤੇ ਜੋ ਫਿਰ ਅਸੀਂ ਕਰਦੇ ਹਾਂ, ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਤੇ ਇਹਨੂੰ ਦੇਖਣਾ ਹੈ, ਮਨ ਤਨ ਵੇਖੈ ਹਉਮੈ ਮੈਲ ਜਾਏ, ਅੰਦਰ ਹਉਮੈ ਦੀ ਮੈਲ ਖਤਮ ਹੋ ਜਾਏਗੀ। ਫਿਰ ਕੀ ਹੋਏਗਾ? ਬੈਸ ਸਥਾਨ ਸਦ ਹਰ ਗੁਣ ਗਾਵੇ। ਜਦੋਂ ਅੰਦਰੋਂ ਮੈਲ ਖਤਮ ਹੋ ਗਈ, ਫਿਰ ਉਹ ਪਰਮਾਤਮਾ ਦੇ ਗੁਣ ਗਾਏਗਾ। ਸਥਾਨ, ਥਾਨ ਮਤਲਬ ਜਗ੍ਹਾ, ਸਥਾਨ ਮਤਲਬ ਉੱਚੀ ਜਗ੍ਹਾ, ਸੋਹਣੀ ਜਗ੍ਹਾ, ਸ੍ਰੇਸ਼ਟ ਜਗ੍ਹਾ, ਉੱਤਮ ਜਗ੍ਹਾ ਜਿਹੜੀ ਹੈ ਬੈਸ ਸਥਾਨ, ਜੋ ਤੁਸੀਂ ਬੈਠੇ ਹੋ, ਇਹਨੂੰ ਸੰਗਤ ਕਿਹਾ, ਇਹਨੂੰ ਬੜਾ ਸ੍ਰੇਸ਼ਟ ਸਮਝਿਆ। ਗੁਰੂ ਸਾਹਿਬ ਨੇ ਸਵਾਲ ਕੀਤੇ, ਉਹਦੇ ਜਵਾਬ ਦਿੱਤੇ। ਕਹਿੰਦੇ ਸਤ ਸੰਗਤ ਕੈਸੀ ਜਾਣੀਏ, ਨਾਲ ਕਹਿੰਦੇ ਜਿੱਥੇ ਇੱਕੋ ਨਾਮ ਵਖਾਣੀ। ਨਾਮ ਕੀ ਹੈ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀ। ਇੱਕ ਰੋਜ਼ ਆਪਾਂ ਪੜ੍ਹਦੇ ਹਾਂ, ਕਹਿੰਦੇ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਉੱਤਮ ਮਤਲਬ ਸ੍ਰੇਸ਼ਟ, ਇਹ ਬਹੁਤ ਵੱਡੀ ਇਹ ਜਗ੍ਹਾ ਹੈ, ਸਥਾਨ ਹੈ, ਇਹ ਸ੍ਰੇਸ਼ਟ ਜਗ੍ਹਾ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਇਸ ਤੋਂ ਵਧੀਆ ਵਧੀਆ ਬਿਲਡਿੰਗਾਂ ਵੀ ਸ਼ਹਿਰ ਵਿੱਚ ਹੋਣਗੀਆਂ, ਵਧੀਆ ਵਧੀਆ ਲੋਕਾਂ ਦੇ ਘਰ ਹੋਣਗੇ, ਕੋਈ ਮੱਥਾ ਟੇਕਦਾ? ਆਪਾਂ ਇੱਥੇ ਭੱਜੇ ਆਉਂਦੇ ਹਾਂ, ਭੱਜੇ ਆਉਂਦੇ ਹਾਂ, ਮਨ ਟਿਕਦਾ ਸੰਗਤ ਵਿੱਚ, ਕਿਉਂ ਪਤਾ ਨਹੀਂ ਕਿੰਨੇ ਇੱਥੇ ਬੈਠ ਕੇ ਭਗਤੀ ਕਰਨ ਵਾਲੇ, ਕਿੰਨੇ ਪਰਮੇਸ਼ਰ ਦਾ ਨਾਮ ਜਪਣ ਵਾਲੇ, ਕੀ ਪਤਾ ਕਿਹਦੀ ਬਦੌਲਤ ਆਪਣਾ ਸਾਰਿਆਂ ਦਾ ਉਧਾਰ ਹੋ ਜਾਏ। ਤੇ ਇਸ ਕਰਕੇ ਆਪਾਂ ਅਰਦਾਸ ਕਰਦੇ ਹਾਂ, ਸਤਿਗੁਰੂ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਇਹ ਬੜਾ ਸ੍ਰੇਸ਼ਟ ਜਗ੍ਹਾ ਹੈ। ਗੁਰੂ ਸਾਹਿਬ ਕਹਿੰਦੇ ਮਨ ਤਨ ਵੇਖੈ ਹਉਮੈ ਮੈਲ ਜਾਏ, ਬੈਸ ਸੁਥਾਨ ਸਦ ਹਰ ਗੁਣ ਗਾਵੇ, ਸੱਚੇ ਸ਼ਬਦ ਸਮਾਵਣਿਆ। ਉਹ ਸੱਚੇ ਸ਼ਬਦ ਦੇ ਵਿੱਚ ਲੀਨ ਹੋ ਜਾਂਦੇ। ਨੌ ਦਰ ਠਾਕੇ ਧਾਵਤ ਰਹਾਏ। ਇਹ ਜਿਹੜੇ ਨੌ ਦਰਵਾਜ਼ੇ ਆ ਨਾ ਸਾਡੇ, ਦੋ ਅੱਖਾਂ, ਦੋ ਨਾਸਕਾਂ, ਚਾਰ ਦੋ ਕੰਨ, ਮੋਰੀਆਂ ਜਿਹੜੀਆਂ ਜਿਹੜੀਆਂ ਗੋਲਕਾਂ ਹਨ ਸਾਡੀਆਂ, ਦੋ ਅੱਖਾਂ, ਦੋ ਨਾਸਕਾਂ, ਦੋ ਕੰਨ, ਇਹ ਮੋਰੀਆਂ ਹੋ ਗਿਆ, ਇੱਕ ਮੂੰਹ ਹੋ ਗਿਆ, ਇੱਕ ਪਿਸ਼ਾਬ ਵਾਲੀ ਜਗ੍ਹਾ, ਇੱਕ ਲੈਟਰੀਨ ਵਾਲੀ ਜਗ੍ਹਾ। ਇਹ ਨੌ ਦਰਵਾਜ਼ੇ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਦਸਵਾਂ, ਦਸਵਾਂ ਦਿਮਾਗ ਸਾਡਾ ਜਿਹੜਾ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਆ, ਨੌ ਦਰ ਠਾਕੇ ਇਹਨਾਂ ਨੂੰ ਮਤਲਬ ਦੌੜਦਿਆਂ ਨੂੰ ਰੋਕ ਲਿਆ। ਅੱਖਾਂ ਹੋਰ ਕੁਛ ਦੇਖ ਰਹੀਆਂ, ਕੰਨ ਹੋਰ ਕੁਛ ਸੁਣ ਰਿਹਾ ਹੈ ਤੇ ਮੂੰਹ ਹੋਰ ਕੁਛ ਬੋਲ ਰਿਹਾ ਹੈ, ਇਹਨਾਂ ਨੂੰ ਰੋਕ ਲਿਆ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਜਦੋਂ ਦਸਵੇਂ ਦੇ ਵਿੱਚ ਟਿਕਿਆ ਤੇ ਨਿਜ ਘਰ ਭਾਵ ਟਿਕਾਣਾ ਪ੍ਰਾਪਤ ਹੋ ਗਿਆ। ਨਿਜ ਘਰ ਮਹਿਲ ਪਾਵੋ, ਸੁਖ ਸਹਿਜੇ ਬਹੁਰ ਨਾ ਹੋਏ ਗੋ ਫੇਰਾ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਹੁਣ ਉੱਥੇ ਕੀ ਹੁੰਦਾ? ਕਹਿੰਦੇ ਉੱਥੇ ਅਨਹਦ ਸ਼ਬਦ ਵੱਜੈ ਦਿਨ ਰਾਤੀ। ਹੁਣ ਇਹ ਸ਼ਬਦ ਜਿਹੜੇ ਇਦਾਂ ਦੇ ਲੈ ਕੇ ਨਾ ਲੋਕਾਂ ਨੇ ਆਪਣੀਆਂ ਦੁਕਾਨਾਂ ਸ਼ੁਰੂ ਕਰ ਲਈਆਂ। ਆਓ ਜੀ ਤੁਹਾਨੂੰ ਅਨਹਦ ਧੁਨ ਸੁਣਾਈਏ। ਬਹੁਤ ਕੁਛ ਮਤਲਬ ਇਹਦੇ ਉੱਪਰ ਬਲੈਕਮੇਲ ਲੋਕਾਂ ਨੂੰ ਕੀਤਾ ਗਿਆ। ਅਨਹਦ ਦਾ ਮਤਲਬ ਜਿਹਦੀ ਹੱਦ ਕੋਈ ਨਹੀਂ, ਅਨ ਹੱਦ ਸਿੱਧਾ ਜਿਹਾ ਅਰਥ ਹੈ। ਇੱਕ ਰਸ, ਉਹਦੇ ਅੰਦਰ ਇੱਕ ਰਸ ਪਰਮੇਸ਼ਰ ਦੇ ਨਾਮ ਦਾ ਬਾਜਾ ਵੱਜਦਾ ਹੈ। ਉੱਥੇ ਅਨਹਦ ਸ਼ਬਦ ਵਾਜੇ ਦਿਨ ਰਾਤੀ, ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ। ਗੁਰੂ ਦੀ ਮੱਤ ਲੈ ਕੇ ਉਹ ਸ਼ਬਦ ਨੂੰ ਸੁਣਾਉਂਦੇ ਆ। ਬਿਨ ਸ਼ਬਦੇ ਅੰਤਰ ਅਨੇਰਾ, ਅੰਤਰ ਦੇ ਇੱਥੇ ਰਾਰੇ ਨੂੰ ਸਿਹਾਰੀ ਆ, ਬਿਨ ਸ਼ਬਦੇ ਅੰਤਰ ਅਨੇਰਾ। ਜਿੰਨੇ ਤੱਕ ਗੁਰੂ ਕੇ ਸ਼ਬਦ ਨਾਲ ਨਹੀਂ ਜੁੜਦੇ ਅੰਦਰ ਸਾਡੇ ਹਨੇਰ ਹੈ। ਨਾ ਵਸਤ ਲਹੇ ਨਾ ਚੁੱਕੇ ਫੇਰਾ, ਨਾਮ ਨਾਮ ਪ੍ਰਾਪਤ ਹੁੰਦਾ ਤੇ ਨਾ ਜੰਮਣ ਮਰਨ ਦਾ ਚੱਕਰ ਖਤਮ ਹੁੰਦਾ। ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲੇ ਨਾਹੀ, ਗੁਰ ਪੂਰੇ ਭਾਗ ਮਿਲਾਵਣਿਆ। ਸਤਿਗੁਰੂ ਦੇ ਹੱਥ ਵਿੱਚ ਕੁੰਜੀ ਹੈ। ਆਮ ਕਰਕੇ ਸਾਡੀਆਂ ਸਿੱਖ ਸਟੇਜਾਂ ਤੇ ਆਮ ਕਿਹਾ ਜਾਂਦਾ ਹੈ ਵੀ ਗੁਰੂ ਅਰਜਨ ਸਾਹਿਬ ਜੀ ਨੇ ਆਖਿਆ ਸੀ, ਭਾਈ ਗੁਰਦਾਸ ਸਾਹਿਬ ਤੁਹਾਡੀ ਬਾਣੀ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਹੈ। ਹੁਣ ਸਮਾਂ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਦੇ ਬਾਰੇ ਲਿਖਿਆ, ਗੁਰੂ ਗੁਰੂ ਦੇ ਕੋਲੇ ਕੁੰਜੀ ਹੈ। ਉਹਨੇ ਵੀ ਕਹਿਣਾ ਸਤਿਗੁਰ ਹੱਥ ਕੁੰਜੀ। ਹਾਂ, ਭਾਈ ਗੁਰਦਾਸ ਸਾਹਿਬ ਦੀ ਬਾਣੀ, ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਵਿਦਵਾਨਾਂ ਦੀ ਇਹ ਗੱਲ ਹੈ, ਜਿਹੜੇ ਗੁਰਮਤਿ ਦੇ ਵਿਦਵਾਨ ਉਹ ਕਹਿੰਦੇ ਆ ਭਾਈ ਇਹ ਜਿਹੜੀ ਭਾਈ ਗੁਰਦਾਸ ਦੀਆਂ ਬਾਰਾਂ ਭਾਈ ਗੁਰਦਾਸ ਸਾਹਿਬ ਦੇ ਕਵਿਤ ਜਿਹੜੇ ਆ, ਉਹ ਇਹਦੀ ਵਿਆਖਿਆ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਆਖਿਆ ਹੈ। ਇਹ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਲਾ ਹੈ ਤੇ ਭਾਈ ਗੁਰਦਾਸ ਸਾਹਿਬ ਚਾਬੀ ਹੈ, ਨਹੀਂ, ਇਹ ਗੁਰੂ ਅਰਜਨ ਸਾਹਿਬ ਨੇ ਨਹੀਂ ਆਖਿਆ। ਜੇ ਗੁਰੂ ਅਰਜਨ ਸਾਹਿਬ ਨੇ ਆਖਿਆ ਹੁੰਦਾ ਤੇ ਪਹਿਲੀ ਵਾਰ ਦੀ ਅੜਤਾਲੀਵੀਂ ਪੌੜੀ ਪੜ੍ਹੋ, ਭਾਈ ਗੁਰਦਾਸ ਲਿਖਦੇ, ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ। ਮਤਲਬ ਗੁਰੂ ਸਾਹਿਬ ਜੀ ਗੁਰਤਾ ਗੱਦੀ ਗੁਰੂ ਹਰਗੋਬਿੰਦ ਸਾਹਿਬ ਨੂੰ ਦੇ ਗਏ, ਸ਼ਹੀਦ ਹੋ ਗਏ। ਉਸ ਤੋਂ ਬਾਅਦ ਵੀ ਭਾਈ ਗੁਰਦਾਸ ਉਚਾਰਨ ਕਰ ਰਹੇ ਆ। ਮਤਲਬ ਸਾਫ਼ ਹੋ ਗਿਆ ਵੀ ਗੁਰੂ ਅਰਜਨ ਸਾਹਿਬ ਜੀ ਨੇ ਐਸਾ ਨਹੀਂ ਕਿਹਾ। ਹਾਂ ਠੀਕ ਹੈ, ਕਿਉਂਕਿ ਭਾਈ ਗੁਰਦਾਸ ਸਾਹਿਬ ਦੀ ਬਾਣੀ ਪੜ੍ਹਨੀ ਵੀ ਬਹੁਤ ਹੀ ਕਠਿਨ ਹੈ, ਬਹੁਤ ਕਠਿਨ ਹੈ। ਉਹਦੇ ਵਾਸਤੇ ਵੀ ਬਹੁਤ ਕਵਿਤ ਪੜ੍ਹਨੇ ਬੜੀ ਮਿਹਨਤ ਦਾ ਕੰਮ ਹੈ। ਤੇ ਪਰ ਇਹ ਵਿਦਵਾਨਾਂ ਦੀ ਆਮ ਰਾਏ ਹੈ, ਚਾਹੇ ਤੁਸੀਂ ਭਾਈ ਪਿੰਦਰਪਾਲ ਸਿੰਘ ਨੂੰ ਸੁਣ ਲਓ, ਭਾਈ ਗਿਆਨੀ ਸੰਤ ਸਿੰਘ ਮਸਕੀਨ ਜੀ ਨੂੰ ਸੁਣ ਲਓ, ਪਰਵਾਨਾ ਜੀ ਨੂੰ ਸੁਣ ਲਓ, ਤੇ ਉਹਨਾਂ ਨੇ ਇੱਕੋ ਹੀ ਰਾਏ ਸਾਰਿਆਂ ਨੇ ਦਿੱਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਆਖਿਆ ਜਿਹੜੀ ਹੈ ਉਹ ਭਾਈ ਗੁਰਦਾਸ ਜੀ ਦੇ ਕਵਿਤ, ਭਾਈ ਗੁਰਦਾਸ ਜੀ ਦੇ ਸਵਈਏ, ਭਾਈ ਗੁਰਦਾਸ ਜੀ ਦੀਆਂ ਬਾੜੀਆਂ ਬਾਰਾਂ ਜਿਹੜੀਆਂ ਹਨ। ਕਹਿੰਦੇ ਸਤਿਗੁਰੂ ਹੱਥ ਕੂੰਜੀ ਹੋਰਤ ਦਰ ਖੁੱਲੇ ਨਾਹੀ, ਗੁਰ ਪੂਰੇ ਭਾਗ ਮਿਲਾਵਣਿਆ, ਗੁਪਤ ਪ੍ਰਗਟ ਤੂੰ ਸਭਨੀ ਥਾਈਂ। ਗੁਪਤ ਰੂਪ ਵਿੱਚ, ਪ੍ਰਗਟ ਰੂਪ ਵਿੱਚ ਸਾਰੀ ਜਗ੍ਹਾ ਤੂੰ ਵਸਦਾ ਹੈ। ਗੁਰ ਪ੍ਰਸਾਦੀ ਮਿਲ ਸੋਝੀ ਪਾਈ, ਗੁਰੂ ਦੀ ਕਿਰਪਾ ਨਾਲ ਇਹ ਸਾਨੂੰ ਸੋਝੀ ਮਿਲਦੀ ਹੈ। ਨਾਨਕ ਨਾਮ ਸਲਾਹ ਸਦਾ ਤੂੰ, ਕਹਿੰਦੇ ਪਰਮੇਸ਼ਰ ਦੇ ਨਾਮ ਦੀ ਸਲਾਹੁਣਾ ਕਰੋ, ਗੁਰਮੁਖ ਮਨ ਵਸਾਵਣਿਆ। ਤੇ ਗੁਰੂ ਦੇ ਸਨਮੁਖ ਹੋ ਕੇ ਜਦੋਂ ਆਵਾਂਗੇ ਤੇ ਉਹ ਮਨ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਾ ਦੇਗਾ। ਤੇ ਜਿਨ੍ਹਾਂ ਨੇ ਨਾਮ ਮਨ ਵਿੱਚ ਵਸਾਇਆ, ਮੇਰੇ ਗੁਰੂ ਅਮਰਦਾਸ ਕਹਿ ਰਹੇ ਆ, ਹਉ ਵਾਰੀ ਜਿਉ ਵਾਰੀ ਅੰਮ੍ਰਿਤ ਨਾਮ ਮਨ ਵਸਾਵਣਿਆ, ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰਮਤੀ ਅੰਮ੍ਰਿਤ ਪੀਆਵਣਿਆ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।